ਹਾਂਜੀ ਵੀਰੋ, ਆ bapu buta Singh ਇੱਕ ਵਾਰ ਗੋਲਕ ਚੋਰੀ ਕਰਦਾ ਫੜਿਆ ਗਿਆ ਸੀ ਤੇ ਬਾਅਦ ਚ ਲੋਕਾਂ ਨੂੰ ਪਤਾ ਲੱਗ ਗਿਆ ਤੇ ਗੋਲਕਾਂ ਗਾਲਕਾਂ ਦਾ ਕੰਮ ਤੇ ਇਹਦਾ ਹੋ ਗਿਆ ਬੰਦ। ਪਰ ਇਹਨੇ ਦੂਜਾ ਕੰਮ ਕਰ ਲਿਆ। ਇਹਨੇ ਸੋਚਿਆ ਵੀ ਯਾਰ ਪੰਜਾਬ ਦੇ ਉਲਟ ਚੱਲੋ, ਮਾਇਆ ਹੀ ਮਾਇਆ, ਫੇਮ ਹੀ ਫੇਮ। ਹੁਣ ਬਾਪੂ ਰੋਜ਼ ਦੋ ਤਿੰਨ ਵੀਡੀਓ ਪੰਜਾਬ ਦੇ ਉਲਟ ਪਾਉਂਦਾ ਆ ਤੇ ਮਜ਼ੇ ਲੈਂਦਾ, ਫੇਮ ਲੈਂਦਾ, ਤਾਂ ਏਜੰਸੀਆਂ ਨਾਲ ਸਿੱਧੇ ਹੱਥ ਹੋ ਗਏ ਆ। ਵੀਡੀਓ ਫੁੱਲ ਚੱਲਦੇ ਆ ਯੂਟਿਊਬ ਤੇ, ਟੌਰ ਵਾਧੂ, ਰਿਸਪੈਕਟ ਵਾਧੂ, ਲੈਵਲ ਵੱਡਾ ਹੋ ਗਿਆ ਬਾਪੂ ਦਾ। ਤੇ ਬਾਪੂ ਪੰਜਾਬ ਦੇ ਉਲਟ ਵੀਡੀਓ ਪਾਈ ਜਾਂਦਾ, ਵੀਡੀਓ ਪਾਈ ਜਾਂਦਾ, ਵੀਡੀਓ ਪਾਈ ਜਾਂਦਾ ਤੇ ਪੈਸੇ ਕਮਾਈ ਜਾਂਦਾ, ਪੈਸੇ ਕਮਾਈ ਜਾਂਦਾ, ਪੈਸੇ ਕਮਾਈ ਜਾਂਦਾ। ਇਹ ਯਾਰ ਚੰਗਾ ਕੰਮ ਆ ਭੈਣ ਚੋ। ਜਿਹੜਾ ਕਿਹੜਾ ਜਿਹਨੇ ਕਿਹਨੇ ਪੈਸੇ ਕਮਾਉਣੇ ਆ, ਜਿਹਨੇ ਕਿਹਨੇ ਫੇਮ ਲੈਣਾ, ਜਿਹਨੇ ਕਿਹਨੇ ਇੰਜੋਏ ਕਰਨਾ, ਪੰਜਾਬ ਦੇ ਉਲਟ ਚੱਲ ਪਓ, ਆਪਣੇ ਹੀ ਲੋਕਾਂ ਦੇ ਉਲਟ ਚੱਲ ਪਓ, ਮਜ਼ੇ ਹੀ ਮਜ਼ੇ, ਮਜ਼ੇ ਹੀ ਮਜ਼ੇ, ਮਜ਼ੇ ਹੀ ਮਜ਼ੇ। ਇਹ ਚੰਗਾ ਕੰਮ ਆ ਯਾਰ। ਇੱਕ ਪੰਜਾਬ ਹੀ ਦੁਨੀਆ ਦੀ ਇਹੋ ਜਿਹੀ ਸਟੇਟ ਆ ਕਿ ਜਿਹੜਾ ਪੰਜਾਬ ਦੇ ਉਲਟ ਚੱਲੂਗਾ ਉਹ ਮਜ਼ੇ ਲਊਗਾ, ਤੇ ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਕਰੂਗਾ, ਪੰਜਾਬ ਦੀ ਸਪੋਰਟ ਦੀ ਗੱਲ ਕਰੂਗਾ, ਉਹ ਵਿਚਾਰਾ ਫੁੱਲਾਂ ਜੋਗਾ ਰਹਿ ਜੂਗਾ, ਨਮਸਕਾਰਾਂ ਜੋਗਾ ਰਹਿ ਜੂਗਾ। ਉਹਨੂੰ ਵੱਧ ਤੋਂ ਵੱਧ ਲੋਕ ਮੱਥੇ ਟੇਕ ਛੱਡਣਗੇ, ਬਾਕੀ ਉਹਦੇ ਪੱਲੇ ਕੱਖ ਨਹੀਂ ਪੈਂਦਾ। ਤੇ ਵੀਰੋ, ਲੱਗਦਾ ਆਪਾਂ ਨੂੰ ਵੀ ਇਦਾਂ ਹੀ ਕਰਨਾ ਪੈਣਾ, ਆਪਾਂ ਨੂੰ ਵੀ ਪੰਜਾਬ ਦੇ ਉਲਟ ਚੱਲਣਾ ਪੈਣਾ। ਪੈਸਾ ਟਕਾ ਕੋਲ ਹੈ ਨਹੀਂ, ਬੜੀ ਬੁਰੀ ਜ਼ਿੰਦਗੀ ਨਿਕਲ ਰਹੀ ਆ ਤੇ ਲੱਗਦਾ bapu buta Singh ਵਾਲਾ ਕੰਮ ਹੀ ਕਰਨਾ ਪੈਣਾ, ਕਿਉਂਕਿ ਇਹੋ ਹੀ ਕੰਮ ਸਭ ਤੋਂ ਵਧੀਆ ਆ। ਪੰਜਾਬ ਦੇ ਉਲਟ ਚੱਲੋ, ਆਪਣੇ ਲੋਕਾਂ ਦੇ ਉਲਟ ਚੱਲੋ, ਸਿੱਖ ਕੌਮ ਦੇ ਉਲਟ ਚੱਲੋ ਤੇ ਮਜ਼ੇ ਲਓ, ਪੈਸੇ ਕਮਾਓ, ਟੌਰ ਨਾਲ ਰਹੋ, ਸਿਕਿਉਰਿਟੀ ਵੀ ਮਿਲ ਜਾਣੀ ਆ। ਤੇ ਬਾਪੂ ਸਵੇਰ ਤੇ ਸਵੇਰੇ ਉੱਠਦਾ ਆ, ਨਹਾ ਧੋ ਕੇ ਪਹਿਲਾ ਵੀਡੀਓ ਇਹਦਾ 9 ਵਜੇ ਹੁੰਦਾ ਆ, ਦੂਜਾ ਵੀਡੀਓ ਇਹਦਾ 12 ਵਜੇ ਹੁੰਦਾ ਆ, ਤੀਜਾ ਵੀਡੀਓ ਇਹਦਾ 3 ਕੁ ਵਜੇ ਹੁੰਦਾ ਆ, ਚੌਥਾ ਵੀਡੀਓ ਇਹਦਾ 6:30 ਵਜੇ ਹੁੰਦਾ ਤੇ ਇੱਕ ਫੇਰ ਵੀਡੀਓ 9 ਵਜੇ ਹੁੰਦਾ ਵਾ। ਤੇ ਸਾਰੇ ਵੀਡੀਓ ਫੁੱਲ ਚੱਲਦੇ ਆ, ਸਾਰੇ ਸਿੱਖਾਂ ਦੇ ਖਿਲਾਫ ਹੁੰਦੇ ਆ ਤੇ ਬਾਪੂ ਮਜ਼ੇ ਲੈਂਦਾ। ਚੰਗਾ ਵਧੀਆ ਸੂਤ ਲਾਇਆ ਬਾਪੂ ਨੇ। ਲੱਗਾ ਰਹਿ ਬਾਪੂ, ਲੱਗਾ ਰਹਿ, ਲੱਗਾ ਰਹਿ, ਲੱਗਾ ਰਹਿ, ਲੱਗਾ ਰਹਿ, ਲੱਗਾ ਰਹਿ, ਕੰਮ ਖਿੱਚੀ ਚੱਲ, ਕੰਮ ਖਿੱਚੀ ਚੱਲ ਬਾਪੂ, ਕੰਮ ਖਿੱਚੀ ਚੱਲ।